ਲੋਕਸਭਾ ਚੋਣਾਂ ਦੇ ਚਲਦੇ ਲੋਕਸਭਾ ਹਲਕਾ ਗੁਰਦਾਸਪੁਰ ਤੋਂ ਆਪ ਉਮੀਦਵਾਰ ਸ਼ੈਰੀ ਕਲਸੀ ਅੱਜ ਜੁਗਿਆਲ ਦੋ ਦੌਰੇ ਤੇ, ਗੁਰੂ ਘਰ ਸ੍ਰੀ ਗੁਰੂ ਸਿੰਘ ਸਭਾ ਵਿਖੇ ਹੋਣਗੇ ਨਤਮਸਤਕ। ਆਪ ਆਗੂਆਂ ਵੱਲੋਂ ਸ਼ੈਰੀ ਕਲਸੀ ਦੀ ਕਾਮਯਾਬੀ ਦੇ ਲਈ ਕਰਵਾਈ ਜਾਵੇਗੀ ਅਰਦਾਸ। ਲੋਕਸਭਾ ਚੋਣਾਂ ਦੇ ਚਲਦੇ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਨੇ ਅਤੇ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਨੂੰ ਯਕੀਨੀ ਬਣਾਉਣ ਦੇ ਲਈ ਕਿਸੇ ਪੱਖੋਂ ਕੋਈ ਵੀ ਕਸਰ ਨਹੀਂ ਛੱਡੀ ਜਾ ਰਹੀ। ਇਸੇ ਦੇ ਚਲਦੇ ਜਿੱਥੇ ਉਮੀਦਵਾਰਾਂ ਵੱਲੋਂ ਚੁਣਾਵੀ ਦੌਰੇ ਕੀਤੇ ਜਾ ਰਹੇ ਨੇ, ਉੱਥੇ ਹੀ ਵਰਕਰਾਂ ਵੱਲੋਂ ਆਪਣੇ ਆਪਣੇ ਉਮੀਦਵਾਰ ਦੀ ਜਿੱਤ ਨੂੰ ਪੱਕਾ ਕਰਨ ਦੇ ਲਈ ਗੁਰੂ ਘਰਾਂ ਵਿੱਚ ਵੀ ਨਤਮਸਤਕ ਹੋ ਰਹੇ ਨੇ। ਅਜਿਹਾ ਹੀ ਕੁਝ ਅੱਜ ਜ਼ਿਲ੍ਹਾ ਪਠਾਨਕੋਟ ਦੇ ਜੁਗਿਆਲੀ ਇਲਾਕੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਨਤਮਸਤਕ ਹੋਏ ਅਤੇ ਉੱਥੇ ਵਰਕਰਾਂ ਵੱਲੋਂ ਸ਼ੈਰੀ ਕਲਸੀ ਦੀ ਕਾਮਯਾਬੀ ਦੇ ਲਈ ਅਰਦਾਸ ਵੀ ਕਰਵਾਈ ਗਈ। ਇਸ ਤੋਂ ਬਾਅਦ ਸ਼ੈਰੀ ਕਲਸੀ ਨੇ ਵਰਕਰਾਂ ਦੇ ਨਾਲ ਬੈਠ ਲੰਗਰ ਛਕਿਆ ਅਤੇ ਵਰਕਰਾਂ ਦੇ ਇਸ ਪਿਆਰ ਦੇ ਲਈ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ। ਇਸ ਸਬੰਧੀ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਸ਼ੈਰੀ ਕਲਸੀ ਨੇ ਕਿਹਾ ਕਿ ਲੋਕਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਜਿੱਥੇ ਕਿਤੇ ਉਹ ਜਾ ਰਹੇ ਨੇ, ਲੋਕਾਂ ਵੱਲੋਂ ਉਹਨਾਂ ਨੂੰ ਪਿਆਰ ਦਿੱਤਾ ਜਾ ਰਿਹਾ ਹੈ। ਉਹਨਾਂ ਨੂੰ ਕਿਹਾ ਕਿ ਦੋ ਹਜ਼ਾਰ ਚੌਵੀ ਦਾ ਜਿਹੜਾ ਨਾਅਰਾ ਸੀਐਮ ਭਗਵੰਤ ਮਾਨ ਨੇ ਦਿੱਤਾ ਹੈ, ਉਹ ਸਿਆਸਤ ਹੁੰਦਾ ਦਿਸ ਰਿਹਾ ਹੈ ਅਤੇ ਇਸ ਵਾਰ ਇੱਕ ਸੌ ਤੀਹ ਦੇ ਬਕਵੇ ਤੋਂ ਆਮ ਆਦਮੀ ਪਾਰਟੀ ਆਪਣੇ ਉਮੀਦਵਾਰਾਂ ਨੂੰ ਜਿਤਾਉਣ ਜਾ ਰਹੀ ਹੈ।
ਘਰ ਦੇ ਨਤਮਸਤਕ ਹੋਣ ਆਏ।
ਅਹ ਦੇਖੋ ਜੀ, ਅਹ ਇੱਥੇ ਗੁਰੂ ਘਰ ਦਾ ਆਸ਼ੀਰਵਾਦ ਲੈਣ ਆਇਆ ਜੀ। ਉਹ ਕਹਿੰਦੇ ਨਾ, ਸਿਆਣੇ ਕਹਿੰਦੇ ਆ ਵੀ ਜਦੋਂ ਪਰਮਾਤਮਾ ਦਾ ਓਟ ਆਸਰਾ ਹੋਵੇ ਤੇ ਫਿਰ ਵੱਡੀਆਂ ਤੋਂ ਵੱਡੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ, ਉਹ ਵੀ ਆਸਾਨ ਹੋ ਜਾਂਦੀਆਂ ਨੇ। ਸੋ ਨਤਮਸਤਕ ਹੋਣ ਆਏ ਆ ਔਰ ਮੈਂ ਧੰਨਵਾਦ ਕਰਦਾ ਆਪਣੀ ਛੋਟੀ ਭੈਣ ਸਿਮਰਨ ਦਾ, ਜਿਹਨੇ ਅਹ ਜਿਹੜੀ ਬੜੇ ਲੰਮੇ ਸਮੇਂ ਤੋਂ ਅਣਥੱਕ ਮਿਹਨਤੀ ਹੈ ਔਰ ਜਿਹਨੇ ਇੱਥੇ ਪਾਠ ਰਖਾਇਆ ਸੀ ਔਰ ਮੈਨੂੰ ਬੁਲਾਇਆ ਮੱਥਾ ਟੇਕਣ ਵਾਸਤੇ ਔਰ ਮੈਂ ਆਇਆ।
ਹੋਰ ਅੱਜ ਦੇ ਪ੍ਰੋਗਰਾਮ ਹੈ ਤੁਹਾਡਾ?
ਅਹ ਸਵੇਰ ਦੇ ਚੱਲ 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 ਰਿਹਾ ਜੀ ਪ੍ਰੋਗਰਾਮ। ਹੁਣ ਮੀਟਿੰਗਾਂ ਮੈਂ ਕਰਕੇ ਆਇਆ ਜੀ। ਉਸ ਤੋਂ ਬਾਅਦ ਅਹ, ਹੋਰ ਵੀ ਅੱਗੇ ਰਾਤ ਤੱਕ ਮੇਰੇ ਜਿਹੜੇ ਨੌ ਦਸ ਪ੍ਰੋਗਰਾਮ ਹੈਗੇ ਹਲੇ, ਜਿਹੜੇ ਡੇਲੀ ਲੋਕਾਂ ਦੇ ਵਿੱਚ ਜਿਹੜੇ ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ, ਕਿੱਥੇ ਕਿੱਥੇ ਕੀ ਸਮੱਸਿਆ ਵਾ, ਉਹਨੂੰ ਹੱਲ ਕਰਨੇ ਆ। ਜਦੋਂ ਸਰਕਾਰ ਆਉਂਦੀ ਆ, ਕਿੱਥੇ ਕਿੱਥੇ ਲੋਕ ਸਭਾ ਦੇ ਵਿੱਚ ਸਾਡੀ ਆਵਾਜ਼ ਆਣੀ ਚਾਹੀਦੀ ਸੀ ਜਿਹੜੀ ਪਹੁੰਚੇ।
ਹੁੰਗਾਰਾ ਕਿੱਧਰੋਂ ਦਾ ਮਿਲ ਰਿਹਾ ਜੀ?
ਮੈਂ ਕਹਿੰਦਾ ਜੀ, ਅਹ, ਹੰਗਾਰਾ ਤੇ ਇਹ ਕਹਿ ਸਕਦੇ ਹਾਂ ਵੀ ਲੋਕ ਆਪ ਸਹਾਇ ਹੋ ਕੇ ਲੜਾਈ ਲੜ ਰਹੇ ਨੇ। ਸੋ ਮੈਨੂੰ ਇਸ ਗੱਲ ਦਾ ਮਾਣ ਹੈ ਔਰ ਇੰਨਾ ਪਿਆਰ ਜਿਹੜਾ ਮੈਨੂੰ ਦੇ ਰਹੇ ਨੇ, ਮੈਂ ਸਦਾ ਰਿਣੀ ਹਾਂ।
ਸਰ, ਕਾਂਗਰਸ ਵੱਲੋਂ ਹਜੇ ਤੱਕ ਆਪਣਾ ਕੈਂਡੀਡੇਟ ਨਹੀਂ ਡਿਕਲੇਅਰ ਕੀਤਾ ਜਾ ਰਿਹਾ, ਕੀ
ਦੇਖੋ, ਮੈਂ ਤੇ ਉਹਨਾਂ ਨੂੰ ਇਹੋ ਕਹੂੰਗਾ ਵੀ ਛੇਤੀ ਛੇਤੀ ਕਰ ਦਿਓ, ਨਹੀਂ ਤੇ ਸੱਤਰ ਅੱਸੀ ਪਰਸੈਂਟ ਤੇ ਝਾੜੂ ਅਸੀਂ ਫੇਰਤਾ, ਜਿਹੜੇ ਵੀਹ ਪੈਸੇ ਕਸਰ ਰਹਿ ਗਈ ਆ, ਉਹ ਵੀ ਨਹੀਂ ਤੇ ਉਹ ਵੀ ਨਹੀਂ ਤੇ ਬਿਲਕੁਲ ਜਾਣਾ ਜੀ। ਸੋ ਕਹਿਣ ਦਾ ਭਾਵ, ਚਲੋ ਉਹ ਉਹਨਾਂ ਦੀ ਮਰਜ਼ੀ ਹੈ, ਪਾਰਟੀਆਂ ਦਾ ਆਪਣਾ ਆਪਣਾ ਦਸਤੂਰ ਅਸੂਲ ਆ, ਠੀਕ ਹੈ। ਸੋ ਲੱਗੇ ਆ ਜੀ, ਮਿਹਨਤ ਕਰ ਰਹੇ ਹਾਂ। Thank you.
Ki programme ਜਿਹੜਾ ਕਰਵਾਇਆ ਗਿਆ?
ਅ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੁੰਦੇ ਹੋਏ ਅੱਜ ਸੁਖਮਨੀ ਸਾਹਿਬ ਜੀ ਦੇ ਪਾਠ ਇੱਥੇ ਆਰੰਭੇ ਗਏ ਸੀਗੇ। ਉਸ ਤੋਂ ਬਾਅਦ ਕੀਰਤਨ ਦਾ ਸਮਾਗਮ ਚੱਲਿਆ ਔਰ ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੇਰੇ ਵੱਡੇ ਵੀਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਐਮਐਲਏ ਬਟਾਲਾ ਵੀ ਨੇ ਔਰ ਮੌਜੂਦਾ ਲੋਕ ਸਭਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹਨ, ਉਹਨਾਂ ਨੇ ਇੱਥੇ ਆ ਕੇ ਸੰਗਤ ਦਾ ਆਸ਼ੀਰਵਾਦ ਲਿਆ ਔਰ ਅਸੀਂ ਉਹਨਾਂ ਦੀ ਜਿਹੜੀ ਚੜ੍ਹਦੀ ਕਲਾ ਦੀ ਅਰਦਾਸ ਔਰ ਕਾਮਯਾਬੀ ਵਾਸਤੇ ਇੱਥੇ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਹੈ ਉਹ ਅ, ਆਰੰਭਿਆ ਸੀਗਾ ਔਰ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇਹ ਦਿਨ ਦਾ ਜਿਹੜਾ ਹੈ ਸੁਭਾਗ ਪ੍ਰਾਪਤ ਹੋਇਆ।